ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਅੱਜ ਫਰੈਂਡ ਅਸੀਂ ਜਾ ਰਹੇ ਹਾਂ ਅੰਸ਼ ਦੇ ਸਕੂਲ ਐਡਮਿਸ਼ਨ ਕਰਵਾਉਣ। ਇੱਥੇ ਨਾ ਥੋੜ੍ਹੀ ਜਿਹੀ ਆਵਾਜ਼ ਘੱਟ ਆਈ ਸੀ, ਮੈਂ ਬੋਲ।
ਤੇ ਆ ਦੇਖੋ ਇਹਦੇ 'ਚ ਅਸੀਂ ਪਾ ਲਈਆਂ, ਬੈਗ ਕਰ ਲਿਆ ਰੈਡੀ, ਪੱਗਾਂ, ਤੇ ਹੁਣ ਅਸੀਂ ਚੱਲੇ ਆ ਘਰੋਂ ਜਾਣ। ਟਾਈਮ ਹੋ ਗਿਆ ਬਾਰਾਂ, ਸਾਢੇ ਬਾਰਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਤੇ ਹੁਣ ਅਸੀਂ ਚੱਲੇ ਆ। ਅੰਸ਼ ਚੱਲਾ ਏ ਆਪਣੇ ਦਾਦੂ ਨਾਲ ਬੈਗ ਲੈਣ, ਨਾਲੇ ਸਕੂਲ ਦੇ ਸ਼ੂ ਲੈਣ। ਕੱਲ੍ਹ ਜਾਏਗਾ ਅੰਸ਼ ਸਕੂਲ।
ਇਹ ਚੱਲੇ ਜੇ, ਇਹ ਚੱਲੇ ਜੇ ਮੋਟਰਸਾਈਕਲ ਤੇ, ਅਸੀਂ ਚੱਲੇ ਸਕੂਟਰੀ ਤੇ।
ਆਪਾਂ ਚੱਲੇ ਮੋਟਰਸਾਈਕਲ ਤੇ, ਇਹ ਚੱਲੇਗਾ ਸਕੂਟਰੀ ਤੇ। ਠੀਕ ਹੈ, ਤੁਹਾਨੂੰ ਮਿਲਦੇ ਆ ਅੱਗੋਂ ਫਿਰ। ਮਿਸਟਰ ਸੰਧੂ ਤਿਆਰ ਹੈ ਨਾਲ ਤੇ ਬਾਜਵਾ। ਕਿੱਥੇ ਚੱਲੇ ਜੇ? ਦੱਸ ਦੋ, ਚੱਲੇ ਕਿੱਥੇ ਜੇ? ਦੱਸ ਦੋ, ਚੱਲੇ ਕਿੱਥੇ ਜੇ?
ਬਾਂਦਰ ਨੂੰ ਖੁੱਲੀਆਂ ਪਾਉਣ।
ਬਾਂਦਰ ਕਿਹੜਾ ਹੈ ਇਹ?
ਆਵੇ।
ਇਹਨੂੰ ਬੰਨ ਕੇ ਰੱਖਿਆ, ਇਹ ਬਾਂਦਰ ਕਾਬੂ ਆਉਂਦਾ। ਚੱਲ ਕੋਈ ਨੀ, ਹੋਰ ਪਾ ਲਾ, ਬੰਨ ਲਾ। ਤੇ ਇਹਦੇ ਸਕੂਲੇ ਚੱਲੇ ਆ।
ਥੋੜਾ ਤਾਂ ਕਰ ਲਓ।
ਕਾਊਂਟਰ ਕਿਹੜੇ ਕਿਹੜੇ ਤੇ ਜਾਣਾ? ਗੁਰਭੇਜ ਅੱਗੇ ਦੱਸਣ ਦੇ। ਗੁਰਭੇਜ, ਕਿਹੜੇ ਕਿਹੜੇ ਕਾਊਂਟਰਾਂ ਤੇ?
ਬਸ ਐਡਮਿਸ਼ਨ ਵਾਲੇ ਦੇ ਮੋੜ ਆਏ ਵੇਡੇ ਕਿਰਪਾਲਤਾ
ਅੱਗੇ
ਨਹੀਂ ਦੱਸ, ਆਂਦੇ ਨਾਂ ਲਿਖਾ ਜੋ, ਨਾਂ ਲਿਖਾ ਜੋ, ਤੈਨੂੰ ਜਾਣਦੇ ਨਹੀਂ ਆ।
ਕਰ ਲਿਓ।
ਸੱਤ ਸਾਲ ਹੋ ਗਏ, ਅੱਠ ਦਸ ਸਾਲ ਹੋ ਗਏ, ਨੌ ਸਾਲ ਹੋ ਗਏ ਪੜ੍ਹਦਿਆਂ ਨੂੰ,
ਨੌ
ਉਹ ਉਹ ਜੇ
ਤੇਰੇ ਸਕੂਲ ਵਾਲੇ
ਆਏ
ਆਪਣੀ
ਜਾਣਦੇ ਨਹੀਂ ਆ, ਨਾਂ ਲਿਖਾ ਜੋ,
ਸਾਲ ਹੀ ਨਾ।
ਆਪਣੀ ਇੱਕ ਦਿਨ ਵੀ ਲੇਟ ਹੋ ਗਈ ਨਾ, ਉਹਨਾਂ ਨੇ ਅਗਲੇ ਦਿਨ ਖੜਾ ਕਰ ਦੇਣਾ।
ਨਾਂ ਲਿਖਾ ਜੋ।
ਕੋਈ ਮਾਣ ਮੁੰਨੀ ਹੈਗਾ ਨਾ, ਸਾਲਾ ਪੜਦਾ ਰਿਹਾ ਮੁੰਡਾ।
ਨਹੀਂ ਨਾ, ਉਹਨਾਂ ਨੂੰ ਤੇਰਾ ਚੇਤਾ ਭੁੱਲ ਗਿਆ? ਨੌਵਾਂ ਸਾਲਾਂ 'ਚ ਤੇਰੇ ਆਏ ਸਾਲ ਨਾਂ ਲਿਖਾਉਣਾ ਪੈਂਦਾ ਨੂੰ ਉੱਥੇ ਐਡਮਿਸ਼ਨ ਲਈ।
ਭੁੱਲ ਹੀ ਜਾਂਦਾ ਵਾ ਕਿੰਨੇ ਘੱਟੋ ਘੱਟ।
ਦੱਸਿਓ ਇਹ ਗੱਲ ਸਹੀ ਹੈ ਕਿ ਨਹੀਂ? ਆਏ ਸਾਲ ਐਨੂਅਲ ਚਾਰਜ ਚਾਹੀਦੇ ਆ ਕਿ ਨਹੀਂ ਚਾਹੀਦੇ, ਇਹ ਸਾਨੂੰ ਜ਼ਰੂਰ ਦੱਸਿਓ। ਤੇ ਹੁਣ ਚੱਲੇ ਉੱਥੇ ਬੁੱਕਸ ਵੀ ਲੈਣੀਆਂ ਹੈ ਤੇ ਐਡਮਿਸ਼ਨ ਕਰਵਾਉਣੀ ਹੈ ਇਹਨੂੰ।
ਇਹ ਮਹੀਨਾ ਸਕੂਲ ਵਾਲਿਆਂ ਦਾ ਚੱਲਣ ਵਾਲਾ।
ਹਮ।
ਚਲੋ ਬਹੁਤ।
ਠੀਕ ਠੀਕ, ਚੰਗਾ ਰਾਹ।
ਬਹਿ ਜੀ।
ਜਦੋਂ ਅਸੀਂ ਘਰੋਂ ਨਿਕਲੇ ਤੇ ਇਹ ਪਵਾਉਣ ਚਲੇ ਗਏ ਤੇਲ, ਤੇ ਮੈਂ ਖੜ੍ਹ ਗਈ ਸੀ ਆਪਣੇ ਗੁਰਦੁਆਰੇ ਦੇ ਬਾਹਰ। ਦੇਖ ਸਕਦੇ ਸਾਡਾ ਬਾਹਰਲੇ ਗੁਰਦੁਆਰੇ ਦਾ ਬਾਹਰੋਂ ਵਿਊ, ਲੰਗਰ ਦਿਖਾਈ ਦੇ ਰਿਹਾ ਹੈ। ਤੇ ਮੈਂ ਇੱਥੇ ਇਹਨਾਂ ਦੀ ਕਰਦੀ ਪਈ ਸੀ ਵੇਟ। ਪੰਜ ਦੋ ਮਿੰਟਾਂ 'ਚ ਹੀ ਆ ਗਏ ਸੀ। ਮੈਂ ਚੱਲ ਮੈਂ ਕੀ ਹੱਟੀ ਤੇ ਜਾਣਾ, ਤੁਸੀਂ ਪਵਾ ਲਿਆਓ। ਹੁਣ ਅਸੀਂ ਪਹੁੰਚ ਗਏ ਸਰਹਾਲੀ ਰੋਡ ਤੇ। ਇੱਥੇ ਅੱਗੇ ਜਾ ਕੇ ਫਰੈਂਡ ਸਾਡੇ ਨਾਲ ਇੰਨੀ ਜ਼ਿਆਦਾ ਮਾੜੀ ਹੋਈ, ਮਾੜੀ ਕਿ ਆਪਾਂ ਨੂੰ ਨਾ ਇੱਥੇ ਬਸ ਸਾਡੇ ਨਾਲ ਜੋ ਹੋਇਆ ਕੁਝ ਇੱਥੇ ਹੀ ਹੋਇਆ। ਇੱਥੇ ਕੀ ਹੋਇਆ ਤੁਹਾਨੂੰ ਮੈਂ ਦੱਸਦੀ ਹਾਂ। ਸਾਡੇ ਨਾ ਮੋਟਰਸਾਈਕਲ 'ਚ ਹਵਾ ਥੋੜ੍ਹੀ ਜਿਹੀ ਘੱਟ ਸੀ। ਆਪਾਂ ਬਹੁਤ ਚਿਰ ਬਾਅਦ ਮੋਟਰਸਾਈਕਲ ਕੱਢਿਆ, ਜ਼ਿਆਦਾ ਅਸੀਂ ਸਕੂਟਰੀ 'ਤੇ ਚਲੇ ਜਾਂਦੇ ਹਾਂ। ਅਤੇ ਨਾ ਇਹ ਕਹਿੰਦੇ ਚੱਲ ਥੋੜ੍ਹੀ ਜਿਹੀ ਤੇ ਪੈਟਰੋਲ ਪੰਪ 'ਤੇ ਫਰੀ ਹਵਾ ਵਾਲਾ ਲੱਗਾ, ਅਸੀਂ ਹਵਾ ਭਰਾ ਲੈਂਦੇ ਹਾਂ। ਅਤੇ ਮੈਂ ਆਪਾਂ ਕੀ ਕੀਤਾ, ਇਹ ਲੱਗਣ ਲੱਗ ਪਏ ਤੇ ਮਸ਼ੀਨ ਹਵਾ ਭਰਨ।
ਹੋਰ ਹੋਰ ਉਹ ਵੇਖੋ ਪੈਟਰੋਲ ਪੰਪ ਹੈਗਾ ਸਾਡੇ ਨਾਲ ਹੋ ਗਈ ਘਰੋਂ।
ਉਹਨੇ ਹਵਾ ਕੀ ਭਰਨੀ ਸੀ, ਮਸ਼ੀਨ ਸੀ ਖਰਾਬ, ਉਹਨੇ ਹਵਾ ਸਾਰੀ ਕੱਢਤੀ।
ਸਾਡੇ ਟਾਇਰ 'ਤੇ ਹਵਾ ਥੋੜ੍ਹੀ ਜਿਹੀ ਘੱਟ ਤੇ ਉੱਥੇ ਮਸ਼ੀਨ ਲੱਗੀ ਪੈਟਰੋਲ ਪੰਪ ਤੇ।
ਅਤੇ ਦੇਖੋ।
ਆਪਾਂ ਕਿਹਾ ਭਰ ਲੈਨੇ ਚੱਲ ਥੋੜ੍ਹੀ ਜਿਹੀ, ਤੇ ਉਹ ਸਾਡੀ ਵੀ ਉਹਨਾਂ ਕੱਢ ਲਈ। ਤੇ ਆ ਹੁਣ ਤੇ ਹੁਣ ਆਪਾਂ ਭਰਾਉਣ ਲੱਗੇ ਹਵਾ ਦਾ ਟਾਈਮ ਵੀ ਹੋ ਗਿਆ। ਰੋਡ ਤੇ ਜਾਣ ਡੇ ਹੁਣ ਤੁਰ ਕੇ। ਪੈਰ ਨਾ ਕਿਤੇ ਕੋਲ ਲੱਗ ਗਿਆ। ਹੋ ਖਲੋ ਫੜਾ।
ਆ ਹਵਾ ਗਈ ਜੇ ਮੁੱਕ। ਆ ਦੇਖਿਓ, ਹਵਾ ਟਾਇਰ ਚੋਂ ਸਾਰੀ ਨਿਕਲ ਗਈ। ਹੁਣ ਸਾਹਮਣੇ ਤਾਂ ਇੱਕ ਆਇਆ ਪੈਟਰੋਲ ਪੰਪ। ਮੈਂ ਗੁਰਪੇਜ ਨੂੰ ਆਖਿਆ, ਤੁਸੀਂ ਨਾ ਤੁਰ ਕੇ ਜਾ ਕੇ ਪੁੱਛ ਕੇ ਆਓ, ਨਹੀਂ ਤੇ ਐਂ ਦੀ ਹੋ ਜਿਓ ਤੇ ਭਰਾ ਲਿਆਇਓ, ਨਹੀਂ ਤੇ ਅੱਗੇ ਸਾਨੂੰ ਜ਼ਿਆਦਾ ਤੁਰਨਾ ਪੈਣਾ ਹੈ। ਸਾਹ ਗਿਆ ਚੜ੍ਹ। ਦੇਖੋ ਕੀ ਕਹਿੰਦੇ ਨੇ।
ਇੱਥੇ ਮੇਨ ਹੀ ਰੋਡ 'ਤੇ, ਉੱਥੇ ਪੰਜ ਮਿੰਟ ਦੀ ਦੂਰੀ 'ਤੇ ਇੱਕ ਸਾਨੂੰ ਲੱਭਿਆ ਹੋਰ ਪੈਟਰੋਲ ਪੰਪ, ਜੋ ਦੂਸਰੀ ਸਾਈਡ ਸੀ। ਇੱਥੇ ਪਹਿਲਾਂ ਮੈਂ ਕਿਹਾ ਤੁਸੀਂ ਨਾ ਪੁੱਛ ਕੇ ਆਓ, ਤੁਹਾਡੀ ਹਵਾ ਭਰ ਦਿੰਦੇ ਨੇ। ਇਹ ਗਏ ਪਹਿਲਾਂ ਪੁੱਛਣ, ਫਿਰ ਵਾਪਸ ਆਏ, ਫਿਰ ਮੋਟਰਸਾਈਕਲ ਲੈ ਕੇ ਗਏ। ਪਰ ਜਦੋਂ ਅਸੀਂ ਮੋਟਰਸਾਈਕਲ ਲੈ ਕੇ ਐਂ ਦੀ ਰੋਡ ਕ੍ਰੋਸ ਕਰਕੇ ਗਏ, ਕਿੰਨਾ ਰਿਸਕੀ ਕੰਮ ਹੈ, ਪਰ ਜ਼ਰੂਰੀ ਵੀ ਸੀ, ਜਾਣਾ ਵੀ ਸੀ। ਚਲੋ ਫਿਰ ਵੀ ਸਿਆਣਪ ਨਾਲ ਚਲੇ ਗਏ। ਆਹ ਦੇਖੋ, ਉਹਨੂੰ ਪੁੱਛ ਕੇ ਆਏ ਤੇ ਜਦੋਂ ਉੱਥੇ ਭਰਨ ਲੱਗੇ ਹਵਾ ਤੇ ਉਹਨਾਂ ਦੱਸਤਾ ਤੁਹਾਡੀ ਮੋਟਰਸਾਈਕਲ ਹੋ ਗਿਆ ਪੈਂਚਰ। ਪੈਂਚਰ ਕੀ ਹੋਇਆ, ਇਹ ਤੁਹਾਡੀ ਮੋਟਰਸਾਈਕਲ ਦੀ ਟਿਊਬ ਹੋ ਚੁੱਕੀ ਹੈ ਖਰਾਬ ਤੇ ਇਹ ਨਹੀਂ ਭਰੀ ਜਾਣੀ ਹਵਾ। ਇਹ ਵਿਚਾਰੇ ਫਿਰ ਜਾ ਕੇ ਮੋਟਰਸਾਈਕਲ ਲੈ ਕੇ ਗਏ, ਫਿਰ ਆਏ ਵਾਪਸ। ਫਿਰ ਅਸੀਂ ਤੁਰ ਕੇ ਤੇ ਥੋੜ੍ਹਾ ਜਿਹਾ ਤੁਰ ਕੇ ਗਏ ਤੇ ਬਾਕੀ ਅਸੀਂ ਨਾ ਪੈਂਚਰ ਮੋਟਰਸਾਈਕਲ 'ਤੇ ਹੀ ਹਵਾ ਬਿਲਕੁਲ ਨਿਕਲੀ। ਮੈਨੂੰ ਸਗੋਂ ਡਰ ਆਵੇ ਰਸਤੇ 'ਚ, ਮੈਂ ਕਿਹਾ ਇੱਥੇ ਵੇਲੇ ਇਹੋ ਜਿਹੇ ਮੋਟਰਸਾਈਕਲ 'ਚ ਹਵਾ ਨਾਲ ਡੋਲ ਸਕਦਾ, ਹਾਦਸਾ ਹੋ ਸਕਦਾ। ਪਰ ਬਿਲਕੁਲ ਵੀ ਨਾ ਪੰਜ ਸੱਤ ਮਿੰਟ ਦੀ ਦੂਰੀ 'ਤੇ ਸੀ ਜਿੱਥੇ ਅਸੀਂ ਸ਼ੋਪ 'ਤੇ ਰੁਕੇ ਅਤੇ ਲਵਾਇਆ ਅਸੀਂ ਟਿਊਬ ਬਦਲਾਈ ਮੋਟਰਸਾਈਕਲ ਦੀ, ਟਾਇਰ ਠੀਕ ਕਰਵਾਇਆ। ਫਿਰ ਅਸੀਂ ਨੈਕਸਟ ਸਟੈਪ ਆਪਣੇ 'ਤੇ ਪਹੁੰਚੇ। ਬੜਾ ਟਾਈਮ ਲੱਗ ਗਿਆ ਸੀ ਤਾਂ ਪਹਿਲਾਂ ਘਰੋਂ ਹੀ ਲੇਟ ਤੁਰੇ ਸੀ, ਫਿਰ ਬਾਅਦ 'ਚੋਂ ਅਸੀਂ ਸਕੂਲ ਜਾਣਾ ਸੀ ਬੱਚੇ ਦੀ ਐਡਮਿਸ਼ਨ ਕਰਵਾਉਣ। ਪਰ ਇਹ ਗੱਲ ਹੈ, ਬੇਸ਼ੱਕ ਦੋ ਵੱਜ ਗਏ ਸੀ, ਦੋ ਸਵਾ ਦੋ ਸਾਨੂੰ ਸਕੂਲ ਜਾਂਦਿਆਂ ਨੂੰ, ਪਰ ਇਹ ਸਕੂਲ ਨਾ ਥੋੜ੍ਹਾ ਚਿਰ ਉਹ ਲੇਟ ਹੀ ਬੰਦ ਕਰਦੇ, ਉਹਨਾਂ ਨੂੰ ਵੀ ਪਤਾ ਹੈ ਐਡਮਿਸ਼ਨਾਂ ਚੱਲਦੀਆਂ ਪਈਆਂ ਅਤੇ ਪੇਰੈਂਟਸ ਆਉਂਦੇ ਨੇ। ਇਸ ਤੋਂ ਬਾਅਦ ਅਸੀਂ ਬੁੱਕਸ ਵਾਲੀ ਸ਼ੋਪ 'ਤੇ ਚਲੇ ਗਏ, ਬੁੱਕਸ ਲਈਆਂ, ਮਾਰਕੀਟ ਚਲੇ ਗਏ ਕਿ ਸਾਰੀ ਦਿਹਾੜੀ ਸਾਡੀ ਫਿਰ ਇਸ ਤਰ੍ਹਾਂ ਹੀ ਲੱਗੀ। ਆ ਦੇਖੋ, ਦੇਖਦੇ ਪਏ ਜੇ ਨਾ, ਹੁਣ ਇੱਧਰਲੀ ਮੋਟਰਸਾਈਕਲ ਲੈ ਕੇ ਗਏ। ਆਪਦੇ ਵੱਲੋਂ ਤਾਂ ਹਵਾ ਹੀ ਭਰਾਉਣ ਗਏ ਸੀ, ਪਰ ਇਹਨਾਂ ਨੂੰ ਨਹੀਂ ਸੀ ਪਤਾ।
ਆਈ ਹੁੰਦੀ ਹੈ ਤੇ ਲਾਗੇ।
ਉੱਥੇ ਜਾ ਕੇ ਪਤਾ ਲੱਗਾ ਕਿ ਟਿਊਬ ਹੋ ਗਈ ਹੈ ਖਰਾਬ।
ਇਸੇ ਕੀ ਗੱਲ, ਆਪਾਂ ਮੋਟਰਸਾਈਕਲ ਕਦੀ ਲਿਆਂਦਾ ਹੀ ਨਹੀਂ ਆ, ਆਪਾਂ ਸਕੂਟਰੀ ਲੈ ਕੇ ਉੱਥੇ ਲਾਗੇ ਬੰਨੇ ਸੜਕ ਰਹਿੰਦਾ ਤੇ ਬੜੇ ਦਿਨਾਂ ਬਾਅਦ ਕੱਢਿਆ ਤੇ ਉਹਦੀ ਹਵਾ ਹੈ ਨਹੀਂ ਸੀ ਤੇ ਪਿੰਡ ਵਾਲਾ ਉੱਥੇ ਬੰਦ ਸੀ ਜਿੱਥੇ ਹਵਾ ਭਰਦੀ ਪਈ।
ਫਿਰ ਅਸੀਂ ਇਹ ਰੋਡ ਥਾਣੀ ਫਿਰ ਵਾਪਸ ਆ ਕੇ ਫਿਰ ਦੱਸ ਹੀ ਨਹੀਂ ਸਕਦੇ। ਮੈਂ ਕਿਹਾ ਪਤਾ ਨਹੀਂ ਕਿਹੜੇ ਵੇਲੇ ਘ ਘੜੀ ਘਰੋਂ ਤੁਰੇ ਆ। ਚਲੋ ਫਿਰ ਵੀ ਕੋਈ ਨਹੀਂ, ਇਹੋ ਮਾੜੀਆਂ ਮੋਟੀਆਂ ਚੀਜ਼ਾਂ ਤਾਂ ਹੁੰਦੀਆਂ ਰਹਿੰਦੀਆਂ ਨੇ।
ਵੇਖੋ ਹੁਣ
ਤੰਦਰੁਸਤੀ ਚਾਹੀਦੀ ਹੈ, ਇਹ ਆਰਾਮ ਚਾਹੀਦਾ ਸੜਕਾਂ 'ਤੇ।
ਹਾਂ, ਮੈਂ ਪੁੱਛਦੀ ਹਾਂ।
ਚਲੋ ਦੇਖ ਸਕਦੇ, ਫਿਰ ਵੇਖਿਓ ਵਾਪਸ ਆ ਗਏ ਖਾਲੀ ਮੋਟਰਸਾਈਕਲ ਲੈ ਕੇ ਉਤਰ ਆਏ।
ਪੰਗਾ ਪੈ ਗਿਆ, ਮੋਟਰਸਾਈਕਲ ਤੁਹਾਡਾ ਹੋ ਗਿਆ ਪੈਂਚਰ। ਦੱਸ ਕਿਹੜੇ ਵੇਲੇ ਘਰੋਂ ਤੁਰੇ ਆ।
ਅਤੇ ਹੁਣ ਅਸੀਂ ਬਾਅਦ 'ਚੋਂ ਇਹ ਕਹਿੰਦੇ ਬੈਠ ਜਾ ਤੂੰ, ਹਵਾ ਨਿਕਲੀ ਮੇਰੇ ਮੋਟਰਸਾਈਕਲ। ਮੈਂ ਮੈਂ ਕਿਸ ਤਰ੍ਹਾਂ ਬੈਠ ਜਾ? ਕਹਿੰਦੇ ਕੁਝ ਨਹੀਂ ਹੁੰਦਾ, ਮੈਂ ਤੈਨੂੰ ਕਿਹਾ ਨਾ ਬੈਠ ਜਾ।
ਰਾਹ ਵੀ ਬੜਾ ਵਗਦਾ ਹੈ ਤੇ
ਫਿਰ ਥੋੜ੍ਹਾ ਚਿਰ ਆਪਾਂ ਬੈਠੇ, ਥੋੜ੍ਹਾ ਤੁਰੇ, ਫਿਰ ਸ਼ੋਪ 'ਤੇ।
ਇਹ ਕੋਈ ਫਾਇਦਾ ਤੇ ਨਹੀਂ ਆ।
ਮੈਂ ਅੱਗੇ ਕਹਿੰਦੀ ਕਿਹੜੇ ਵੇਲੇ ਘਰੋਂ ਤੁਰੇ ਆ। ਸੱਚੀ ਨਾ ਆਪਾਂ ਹੋਰ ਤਰ੍ਹਾਂ ਹੋਇਆ, ਟਾਇਰ ਹੋ ਗਿਆ ਪੈਂਚਰ, ਹੁਣ ਲਵਾ ਪੈਂਚਰ। ਲੱਗਦਾ ਨਿਆਣੇ ਨੇ ਅੱਜ ਫੇਰ ਰਹਿ ਜਾਣ।
ਪੰਚਰ ਸਾਡੀ ਟੂਬ ਵੀ ਪੈ ਗਈ।
ਟਿਊਬ ਵੀ ਪੈਣੀ ਆ।
ਹਾਂ।
ਚਲ ਕੋਈ ਨੀ, ਉਹ ਦੁਕਾਨ ਆ ਗਈ ਅੱਗੇ। ਸ਼ੱਕ
ਪਰ ਪਿਆ ਕੁੜੀਆ ਰੱਟਾ ਹੀ ਆ।
ਸ਼ੱਕਰੀ ਪਿਆ ਰੱਟਾ ਹੀ। ਹੁਣ ਆਪਾਂ ਸਕੂਲ ਪਹੁੰਚ ਜਾਣਾ ਸੀ, ਬੁੱਕਸ ਵੀ ਲੈਣੀਆਂ ਤੇ ਟਾਈਮ ਵੀ ਬੜਾ ਹੋ ਗਿਆ।
ਹਵਾ ਘੱਟ ਹੀ ਥੋੜੀ ਜਿਹੀ ਨਾ ਚਲਾਇਆ
ਆ ਚਲਾਇਆ ਨਹੀਂ ਆਪਾਂ ਕਦੀ ਤੇ ਪਹੁੰਚ ਜਾਣਾ ਸੀ ਆਪਾਂ। ਆਪਾਂ ਆਪਣੇ ਚਾਅ ਸ਼ੌਂਕ ਨੂੰ ਕਿਹਾ ਚੱਲ ਭਰਾ ਲੈਨੇ ਆ।
ਹੈਂਡਲ ਥੋੜਾ ਭਾਰਾ ਭਾਰਾ ਜਿਹਾ ਲੱਗਣ ਡਿਆ।
ਚਲੋ ਹੁਣ ਪਵਾਉਂਦੇ ਆ ਇੱਥੇ ਪੈਂਚਰ ਵਾਲੀ ਦੁਕਾਨ ਤੋਂ। ਪਤਾ ਨੀ ਮੁੰਡੇ ਦੇ ਅੱਜ ਬੜਾ ਹੀ ਉਹ ਨਾ ਆਪਾਂ ਜੇ ਉਹਨੂੰ ਫੁੱਲੀਆਂ ਗਿਆ ਪੜ੍ਹਾਈ ਨੂੰ ਮਾੜਾ ਦੱਸੇ।
ਉਹ ਅਗਲੇ ਨੂੰ ਕਰਦੇ ਆ, ਅਗਲੇ
ਹੈਂ, ਚਲ ਤਾਂ ਨਾ ਉੱਥੇ ਅਗਲਾ ਕਿੱਥੇ ਉਹ ਹਾਂ।
ਆਹ
ਚਲੋ ਕੋਈ ਨੀ, ਹੁਣ ਆਪਾਂ ਪਿੰਡ ਸ਼ੱਕਰੀ ਪਹੁੰਚ ਗਏ ਆ। ਇੱਥੇ ਵੀ ਲਵਾਵਾਂਗੇ ਪੈਂਚਰ। ਆ ਬਾਬਾ ਜੀ ਦਾ, ਸੰਤ ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਦਾ ਬਣਿਆ ਇੱਥੇ। ਹੁਣ ਠੀਕ ਹੈ, ਦੇਖਦੇ ਆ ਕੀ ਕਹਿੰਦਾ ਵਿਚਾਰਾ ਭਾਊ। ਦੁਕਾਨ ਆ ਗਈ ਪੈਂਚਰ ਵਾਲੀ।
ਇੱਥੇ ਅਸੀਂ ਪਹੁੰਚ ਚੁੱਕੇ ਸੀ ਪੈਂਚਰਾਂ ਵਾਲੀ ਸ਼ੌਪ ਤੇ, ਮੋਟਰਸਾਈਕਲਾਂ ਵਾਲੀ ਦੁਕਾਨ ਤੇ। ਚਲੋ ਹੋਇਆ ਤੇ ਜੋ ਹੋਇਆ ਚੰਗਾ ਹੈ, ਪਰ ਮੈਂ ਕਿਸੇ ਟਾਈਮ ਸੋਚਦੀ ਹਾਂ ਇਹ ਵੀ ਕੋਈ ਨਾ ਸਮਾਂ ਹੀ ਹੁੰਦਾ ਇੱਕ ਤੇ ਅਸੀਂ ਸੜਕ 'ਤੇ ਬੈਠੇ, ਬੜਾ ਸੋਹਣਾ ਤੇ ਬਣਿਆ ਸੀ ਬੈਠਣ ਨੂੰ।
ਜੇ ਸੱਚੀ ਤੁਸੀਂ ਆਟੋ ਮਿਲ ਜੇ ਤਾਂ ਮੈਂ ਚਲੇ ਜਾਵਾਂ, ਤੁਸੀਂ ਆ ਜਾਇਓ ਦੁਪਹਿਰੇ ਸਕੂਲੇ।
ਕਾਫੀ ਵੀਹ ਕੁ ਮਿੰਟ ਪੰਜੀ ਲੱਗ ਗਏ ਸਾਡੇ ਸ਼ੌਪ 'ਤੇ।
ਹਾਂ।
ਇਹ ਲਾਗੇ ਬੈਠ ਕੇ ਵਿਚਾਰੇ ਉਹ ਮਿਸਤਰੀ ਨਾਲ ਕੰਮ ਕਰਵਾਉਂਦੇ ਰਹੇ। ਆ ਦੇਖੋ ਉਹਨਾਂ ਨੇ ਲਾਉਣਾ ਹੈ, ਟਿਊਬ ਹੀ ਬਦਲਣੀ ਆ, ਤਿੰਨ ਸੌ ਰੁਪਈਆ ਸਾਡਾ ਰਾਹ 'ਚ ਹੀ। ਉਸ ਤਰ੍ਹਾਂ ਵੀ ਕੁਛ ਆਪਾਂ ਲੈਂਦੇ ਇੱਕ ਵਰਤੋਂ ਵਾਲੀ ਚੀਜ਼ ਤੇ ਦੇਖ ਲਓ, ਸਾਨੂੰ ਇਹ ਚੀਜ਼ ਦਾ ਚੇਤਾ ਹੀ ਨਹੀਂ ਹੁੰਦਾ। ਆਪਾਂ ਕਈ ਸਿਆਣਪਾਂ ਕਰ ਲੈਂਦੇ, ਪਰ ਇਹੋ ਜਿਹੇ ਕੰਮਾਂ ਦਾ ਆਪਾਂ ਨੂੰ ਬਿਲਕੁਲ ਨਹੀਂ ਪਤਾ ਹੁੰਦਾ ਆਪਣੇ ਨਾਲ ਕਿਹੜੇ ਟਾਈਮ ਕੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਪੈ ਜਾਣੀ ਹੈ। ਤੇ ਇੱਥੇ ਮੈਨੂੰ ਨਾ ਬੜਾ ਵਧੀਆ ਵੈਸੇ ਲੱਗਦਾ, ਇੱਕ ਗੱਲ ਕਵਾਂ, ਛਾਂ ਸੀ ਤੇ ਬੜਾ ਸੋਹਣਾ ਇੱਕ ਮੌਸਮ ਸੋਹਣਾ ਸੀ। ਮੈਂ ਇੱਥੇ ਬੈਠ ਗਈ, ਇਹ ਲਾਗੇ ਕੰਮ ਦੇਖਣ ਲੱਗ ਪਏ ਟਿਊਬ ਦਾ। ਤੇ ਬੜੀ ਸੋਹਣਾ ਮੌਸਮ ਸੀ, ਗੱਡੀਆਂ ਜਾਂਦੀਆਂ ਪਈਆਂ ਸੀ ਰੋਡ 'ਤੇ। ਮੈਨੂੰ ਸਰਕਾਰੀ ਬੱਸ ਅੰਮ੍ਰਿਤਸਰ ਜਾਣੀ ਸੀ, ਮੈਂ ਦੇਖਦੀ ਪਈ। ਤੇ ਸਾਡੇ ਵੀਹ ਪੰਜੀ ਤੀਹ ਮਿੰਟ ਲੱਗੇ ਇੱਥੇ। ਫਿਰ ਅਸੀਂ ਉਸ ਤੋਂ ਬਾਅਦ ਸਕੂਲ ਗਏ। ਦੇਖ ਸਕਦੇ ਜੇ ਤੁਸੀਂ।
ਲਓ ਜੀ, ਨਲਕੀ ਹੱਥ 'ਚ ਆ ਗਈ ਜੇ। ਤਿੰਨ ਸੌ ਦਾ ਤਿੰਨ ਸੌ ਦਾ ਹਰਜਾਨਾ ਪੈ ਗਿਆ ਉਤਰਾ ਹੀ।
ਇਹਦੀ ਗਲਤੀ ਇਹ ਕੀਤੀ, ਜਿਹੜਾ ਤੁਸੀਂ ਹਵਾ ਭਰੀ ਸੀ ਨਾ, ਤੇ ਉਹ ਤੁਸੀਂ ਹਵਾ ਨਿਕਲ ਗਈ ਤਾਂ ਤੁਸੀਂ ਉੱਦਾਂ ਹੀ ਚਲਾ ਲਿਆਏ, ਤੇ ਉਹਦੇ ਕਰਕੇ ਆ ਹੋਇਆ ਕੰਮ ਸਾਰਾ।
ਆਹ ਆਹੋ। ਅੱਗੇ ਨਲਕੀ ਦੇ ਅੱਗੇ ਵੱਖਰੇ ਥਾਂ ਲਾਉਂਦੇ ਹੁੰਦੇ ਸੀ ਨਲਕੀ, ਹੁਣ ਨੀ ਲੱਗਦੀ।
ਨਲਕੀ ਲਾਉਣ ਦਾ ਫਾਇਦਾ ਨਹੀਂ ਨਾ, ਕਿਉਂਕਿ ਪੈਂਚਰ ਜ਼ਿਆਦੇ ਆ।
ਅੱਛਾ।
ਜੇ ਪੈਂਚਰ ਘੱਟ ਹੋਣ ਫਿਰ ਬੰਦਾ ਕਹਿੰਦਾ ਚਲ ਕੋਈ ਨਲਕੀ ਲਾ ਦਿੰਦੇ ਆ, ਨਲਕੀ ਦੇ ਉੱਤੇ ਲੱਗ ਜਾਣੀ।
ਆਹ ਪੈਂ
ਪਰ ਇਹ ਹੈ ਕਿ ਮੰਨ ਲਓ ਹੁਣ ਸੌ ਦੀ ਨਲਕੀ ਲਾਵਾਂਗੇ ਹਨਾ, ਤੇ ਮੁੜ ਕੇ ਆਪਾਂ ਜੇ ਕੋਈ ਪੈਂਚਰ ਨਿਕਲ ਆਇਆ ਉਹ ਵੀ ਲਾਉਣਾ ਪੈਣਾ।
ਅੱਛਾ।
ਪੰਜਾਹ ਦਾ ਪੈਂਚਰ ਆ, ਡੇਢ ਸੌ ਰੁਪਇਆ ਹੋ ਗਿਆ।
ਠੀਕ।
ਇਸ ਕਰਕੇ ਅਸੀਂ ਕਹਿੰਦੇ ਵੀ ਮੁੜ ਕੇ ਤਾਂ ਨਲਕੀ ਖਰਾਬ ਹੋਊਗੀ ਮੇਰੀ ਵੀ, ਫੇਰ ਜੇ ਸੈੱਟ ਨਾ ਬੈਠੀ ਟਿਊਬ ਤੇ ਫੇਰ ਤੁਸੀਂ ਕਹਿਣਾ। ਇਹਦੇ ਨਾਲੋਂ ਚੰਗਾ ਵੀ ਆਪਾਂ ਹੁਣ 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 ਵੱਧ ਕਰ ਚਲੀਏ, ਉਹ ਚੰਗਾ।
ਆਹੋ, ਉਹ ਤੇ ਰਿਸਕ ਜਿਹਾ ਹੁੰਦਾ। ਉਹ ਇਹਨੇ ਮੋਟਰਸਾਈਕਲ ਹੀ ਹਾਂ ਅੱਜ ਪਤਾ ਨੀ ਦੋ ਸਾਲੀ ਚਲਾਇਆ ਕੁੜੀ, ਹਵਾ ਘੱਟ ਕਰਕੇ ਉਹ ਤੋਂ ਭਰਾਉਣ ਡੈ ਪਏ, ਨਹੀਂ ਤੇ ਉਸ ਤਰ੍ਹਾਂ ਤੇ ਚੱਲੀ ਜਾਣਾ ਸੀ।
ਔਰ ਕਦੀ ਵੀ ਪੰਪ ਤੋਂ ਹਵਾ ਨਾ ਭਰਾਓ, ਪਤਾ ਕਿਉਂ?
ਆਹ ਹੂੰ
ਉਹਨਾਂ ਦੀਆਂ ਨੋਜ਼ਲਾਂ ਜਿਹੜੀਆਂ ਨਾ, ਉਹ ਨਹੀਂ ਹਵਾ ਚੁੱਕਦੀਆਂ।
ਨਿਕਲ ਗਈ ਲਾਇਆ ਨਲਕੇ ਦਾ।
ਨਿਕਲ ਗਈ, ਨਿਕਲ ਗਈ। ਮੇਰੇ ਕੋਲ ਰੇਹੜੀ ਹੁੰਦੀ ਸੀ, ਮੈਂ ਇੱਕ ਵਾਰੀ ਵਜਨ ਲੱਦਿਆ ਤੇ ਮੈਂ ਤੇਲ ਪਵਾ ਲਿਆ।
ਅੱਛਾ।
ਮੈਂ ਕਿਹਾ ਲੱਗਦੀ ਹਵਾ ਘੱਟ ਆ।
ਹਾਂ।
ਉਹ ਗੜੀ ਹੋਏ, ਮੈਂ ਕਿਹਾ ਚੱਲ ਹਵਾ ਭਰ ਲੈਨੇ ਆ, ਤੇ ਜਿਹੜੀ ਹੈਗੀ ਸੀ ਉਹ ਵੀ ਟਾਇਰ ਚੋਂ ਨਿਕਲ ਗਈ। ਉਹ ਗੱਡੀਆਂ ਗੁੱਡੀਆਂ 'ਚ ਭਰ ਦਿੰਦੇ ਆ ਉਹ।
ਟਿਊਬ ਪਾਉਣ ਤੋਂ ਬਾਅਦ ਅਸੀਂ ਪਹਿਲੋਂ ਆ ਪਹੁੰਚ ਚੁੱਕੇ ਹਾਂ ਸਕੂਲੇ। ਸਕੂਲ ਲੱਗਾ ਹੋਇਆ ਸੀ ਇੱਧਰ। ਅਸੀਂ ਐਡਮਿਸ਼ਨ ਵਾਲੇ ਕਾਊਂਟਰ 'ਤੇ ਜਿੱਥੇ ਫੀਸ ਲੈਂਦੇ, ਉੱਥੋਂ ਤੱਕ ਹੀ ਅਸੀਂ ਗਏ ਤੇ ਇੱਥੇ ਅਸੀਂ ਕਰਵਾਈ ਬੱਚੇ ਦੀ ਐਡਮਿਸ਼ਨ। ਬਾਅਦ 'ਚੋਂ ਆ ਗਏ ਆਪਾਂ, ਇਹਨਾਂ ਦੀ ਦੂਸਰੀ ਸ਼ੋਪ ਹੈ ਇਹ ਬੁੱਕਸ ਵਾਲੀ। ਇਹ ਹਟਵੀਂ ਉੱਥੋਂ ਵਾਹਵਾ ਸਕੂਲ ਤੋਂ। ਅੱਗੇ ਸਕੂਲ 'ਚ ਬੁੱਕਸ ਦਿੰਦੇ ਸੀ, ਹੁਣ ਵਾਹਵਾ ਪੰਜ ਸੱਤ ਸਾਲ ਹੋ ਗਏ ਨਹੀਂ ਦਿੰਦੇ। ਇਹਨਾਂ ਨੇ ਆਪਣੀਆਂ ਸ਼ੋਪਸ ਖੋਲ੍ਹ ਲਈਆਂ ਦੂਰ ਹੀ ਅਲੱਗ ਥਾਂ 'ਤੇ। ਉੱਥੋਂ ਅਸੀਂ ਲਈਆਂ ਬੱਚੇ ਦੀਆਂ ਬੁੱਕਸ ਅਤੇ ਨਾਲੇ ਯੂਨੀਫਾਰਮ ਦਾ ਪਤਾ ਕੀਤਾ। ਯੂਨੀਫਾਰਮ ਫਿਰ ਅਸੀਂ ਬਾਜ਼ਾਰੋਂ ਪੈਂਟ ਲਈ, ਬਾਜ਼ਾਰ ਦਾ ਅਸੀਂ ਬਿਲਕੁਲ ਨਹੀਂ ਬਣਾਇਆ। ਆ ਦਿਖਾ ਰਹੀ ਹਾਂ, ਸਕੂਲ ਬੈਗ ਵੀ ਅਵੇਲੇਬਲ ਸੀ। ਹਾਂ, ਪਹਿਲਾਂ ਅੰਸ਼ ਨੇ ਬਹੁਤ ਸਾਰੇ ਬੈਗ ਵਰਤੇ ਨੇ ਛੋਟੀਆਂ ਕਲਾਸਾਂ 'ਚ, ਮੈਂ ਦੱਸਦੀ ਪਈ ਇਹਨਾਂ ਨੂੰ। ਅਤੇ ਆ ਦੇਖਿਓ, ਹੁਣ ਮੈਂ ਸ਼ੋਪ ਦਿਖਾ।